2023 ਨੂੰ ਇੱਕ ਬਹੁਤ ਅਹਿਮ ਪ੍ਰਾਈਵੇਟ ਮੈਂਬਰ ਬਿੱਲ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਦਫ਼ਤਰ ਵਿੱਚ ਜਾ ਕੇ, ਆਪਣੇ ਨਾਲ ਕੁਲੀਗਸ ਕਾਂਗਰਸ ਪਾਰਟੀ ਦੇ ਨਾਲ ਲਿਜਾ ਕੇ ਐਮਐਲਏਜ਼, ਮੈਂ ਇੱਕ ਬਿੱਲ ਉਹਨਾਂ ਨੂੰ ਜ਼ਾਤੀ ਤੌਰ ਤੇ ਮਿਲ ਕੇ ਸਮਝਾਇਆ ਵੀ ਤੇ ਪੇਸ਼ ਕੀਤਾ ਵਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਔਰ ਹੁਣ ਤੱਕ ਸ਼ਾਇਦ ਆਪਣੇ ਦੇਸ਼ ਵਿੱਚ ਹੋਰ ਬਹੁਤ ਸਾਰੇ ਸੂਬਿਆਂ 'ਚ ਇਹ ਕਾਨੂੰਨ ਬਣ ਗਿਆ, ਲੇਕਿਨ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇਹ ਬੇਨਤੀ ਕੀਤੀ ਸੀਗੀ ਕਿ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਗੈਰ ਪੰਜਾਬੀ ਆਉਂਦਾ ਸਾਡੇ ਸਟੇਟ ਵਿੱਚ, ਚਾਹੇ ਉਹ ਕੰਮ ਕਰਨ ਆਉਂਦਾ, ਚਾਹੇ ਉਹ ਪੱਕੇ ਤੌਰ ਦੇ ਉੱਤੇ ਕੋਈ ਐਗਰੀਕਲਚਰ ਜ਼ਮੀਨ ਲੈਣ ਆਉਂਦਾ ਜਾਂ ਰਹਿਣ ਆਉਂਦਾ ਵਾ, ਉਹ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਾਇਆ ਜਾਵੇ, ਜਿਸ ਕਾਨੂੰਨ ਦਾ ਨਾਮ ਹੈ Himachal Pradesh Tenancy and Land Reforms Act 1972। ਇਹ ਉਸ ਵਕਤ ਦੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ YS Parmar, ਮੈਂ ਸਮਝਦਾ ਬੜੇ ਦੂਰਅੰਦੇਸ਼ ਸੀਗੇ, ਕਾਂਗਰਸ ਪਾਰਟੀ ਦੇ ਸਰਕਾਰ ਸੀਗੀ, ਉਹਨਾਂ ਨੇ 50 ਸਾਲ ਪਹਿਲਾਂ ਇਹ ਲਾਅ ਹਿਮਾਚਲ ਪ੍ਰਦੇਸ਼ ਵਿੱਚ ਬਣਾਇਆ ਤਾਂ ਕਿ ਹਿਮਾਚਲੀਆਂ ਦੀ ਹੋਂਦ ਬਚ ਸਕੇ, ਉਹਨਾਂ ਦੀ ਜ਼ੁਬਾਨ ਬਚ ਸਕੇ, ਉਹਨਾਂ ਦਾ ਸੱਭਿਆਚਾਰ, ਉਹਨਾਂ ਦੇ ਧਾਰਮਿਕ ਤੇ ਸਮਾਜਿਕ ਰੀਤੀ ਰਿਵਾਜ ਬਚ ਸਕਣ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਅਗਰ ਹਿਮਾਚਲ ਪ੍ਰਦੇਸ਼ ਵਿੱਚ ਕਿਸੇ ਤਰੀਕੇ ਦੀ ਅਸੀਂ ਪਾਬੰਦੀ ਨਾ ਲਾਈ ਬਾਹਰੋਂ ਆਉਣ ਤੇ ਲੋਕਾਂ ਤੇ, ਤਾਂ ਹਿਮਾਚਲ ਦੇ ਜਿਹੜੇ ਗਰੀਬ ਬਾਗਬਾਨ ਆ, ਛੋਟੇ ਕਿਸਾਨ ਨੇ, 2, 4, 5 ਵਿੱਘਿਆਂ ਦੇ ਬਾਗ ਨੇ, ਉਹਨਾਂ ਨੂੰ ਦਿੱਲੀ, ਬੰਬੇ ਤੇ ਕੈਲਕਟਾ ਵਰਗੇ ਅਮੀਰਾਂ ਨੇ ਆਣ ਕੇ ਖਰੀਦ ਲੈਣਾ ਤੇ ਉੱਥੇ ਇਹਨਾਂ ਹਿਮਾਚਲੀਆਂ ਨੂੰ ਆਪਣੇ ਹੀ ਬਾਗਾਂ ਜ਼ਮੀਨਾਂ ਵਿੱਚ ਨੌਕਰ ਬਣਾ ਲੈਣਾ। ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਅੱਜ ਇਸ ਕਰਕੇ ਲੋੜ ਆ ਕਿਉਂਕਿ ਪੰਜਾਬ ਦੀ ਜਿਹੜੀ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਆ, ਜਿਹੜਾ ਆਬਾਦੀ ਦਾ ਸੰਤੁਲਨ ਹੈ, ਉਹ ਬਹੁਤ ਵੱਡੇ ਖਤਰੇ 'ਚ ਪਿਆ ਹੋਇਆ ਵਾ। ਕਾਰਨ ਇਸ ਦਾ ਹੈ ਕਿ ਸਾਡੀ 2.75 ਕਰੋੜ ਆਬਾਦੀ ਆ ਪੰਜਾਬ ਦੀ ਅਪਰੋਕਸੀਮੇਟਲੀ ਇਸ ਵਕਤ। ਇਸ 2.75 ਕਰੋੜ ਚੋਂ ਕੋਈ ਲਗਭਗ 75-80 ਲੱਖ ਪੰਜਾਬ ਦੇ ਜਿਹੜੇ ਲੋਕ ਨੇ, ਉਹ ਪਿਛਲੇ ਕੁਝ ਦਹਾਕਿਆਂ ਵਿੱਚ ਸਾਰੇ ਵਿਸ਼ਵ 'ਚ ਫੈਲ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਕਿ ਕੈਨੇਡਾ ਵਿੱਚ ਸਾਡੀ ਪੋਪੂਲੇਸ਼ਨ ਆਲਮੋਸਟ 1 ਮਿਲੀਅਨ ਤੋਂ ਉੱਤੇ ਰਜਿਸਟਰਡ ਹੈ। ਇਸੇ ਤਰੀਕੇ ਨਾਲ USA 'ਚ, ਆਸਟ੍ਰੇਲੀਆ, ਨਿਊਜ਼ੀਲੈਂਡ 'ਚ, ਸਾਰੇ ਯੂਰਪ 'ਚ, ਮਿਡਲ ਈਸਟ ਵਿੱਚ। ਔਰ ਇਹ ਜਿਹੜੀ ਮਾਈਗ੍ਰੇਸ਼ਨ ਹੋਈ ਆ, ਇਹਦੀ ਜਗ੍ਹਾ ਦੇ ਉੱਤੇ ਪੰਜਾਬ ਵਿੱਚ ਇਲੀਗਲ ਤਰੀਕੇ ਨਾਲ, ਮੈਂ ਕਹਿ ਰਿਹਾ ਗੈਰ ਕਾਨੂੰਨੀ ਢੰਗ ਦੇ ਨਾਲ, ਬਹੁਤ ਵੱਡੀ ਵਸੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਰਿਪਲੇਸ ਕਰ ਗਈ ਆ। ਜੇ ਮੈਂ ਗਲਤ ਨਾ ਹੋਵਾਂ ਤਾਂ ਮੇਰੇ ਐਸਟੀਮੇਟ ਨਾਲ ਪੰਜਾਬ ਦੇ ਵਿੱਚ ਇਸ ਵਕਤ ਆਲਮੋਸਟ 50 ਲੱਖ ਦੇ ਕਰੀਬ ਗੈਰ ਪੰਜਾਬੀ ਆ ਚੁੱਕੇ ਨੇ, ਵਸ ਚੁੱਕੇ ਨੇ। ਅਸੀਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂ ਗੇ, ਮਾਈਂਡ you. ਕੁਝ ਪ੍ਰਚਾਰ ਪ੍ਰੋਪੇਗੈਂਡਾ ਇਸ ਤਰ੍ਹਾਂ ਦਾ ਕੀਤਾ ਗਿਆ ਪਾਰਲੀਮੈਂਟ ਇਲੈਕਸ਼ਨ ਵਿੱਚ, ਖਾਸ ਤੌਰ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਰਤਾ ਬਿਹਾਰ ਦੀ ਰੈਲੀ ਵਿੱਚ ਜਾ ਕੇ ਕਿ कांग्रेस का एक लीडर है जो पंजाब में बिहारियों को पंजाब में बिहारियों को निकाल रहा है बाहर। ਨਾ ਮੈਂ ਕਦੀ ਸ਼ਬਦ ਵਰਤਿਆ ਬਿਹਾਰੀ, ਨਾ ਮੈਂ ਕਦੀ ਸ਼ਬਦ ਵਰਤਿਆ ਯੂਪੀ, ਨਾ ਮੈਂ ਕੋਈ ਹੋਰ ਕੋਈ ਇਸ ਤਰ੍ਹਾਂ ਦਾ ਸ਼ਬਦ ਵਰਤਿਆ। ਮੇਰਾ ਲੌਜਿਕ ਸਿੰਪਲ ਐਂਡ ਪਲੇਨ ਆ ਕਿ ਸਾਡੇ ਦੇਸ਼ ਦੇ ਵਿੱਚੋਂ ਕੋਈ ਵੀ ਆਦਮੀ ਪੰਜਾਬ ਦੇ ਵਿੱਚ ਅਗਰ ਵਸਣਾ ਚਾਹੁੰਦਾ, ਰਹਿਣਾ ਚਾਹੁੰਦਾ, ਵੋਟਰ ਬਣਨਾ ਚਾਹੁੰਦਾ, ਸਰਕਾਰੀ ਨੌਕਰੀ ਲੈਣਾ ਚਾਹੁੰਦਾ, ਤੇ ਜਿਹੜੇ ਹਿਮਾਚਲ ਪ੍ਰਦੇਸ਼ ਨੇ ਲਾਜ਼ ਬਣਾਏ ਨੇ, ਉਸ ਆਧਾਰ ਦੇ ਉੱਤੇ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਤੇ ਪੰਜਾਬ ਦੇ ਵਿੱਚ ਵਸ ਸਕਦਾ। ਇਸ ਤੋਂ ਪਹਿਲਾਂ ਜਿੱਦਾਂ ਜ਼ਿਕਰ ਕੀਤਾ ਕਿ ਗੁਜਰਾਤ, ਰਾਜਸਥਾਨ, ਨਾਰਥ ਈਸਟ ਦੀਆਂ ਬੜੀਆਂ ਸਟੇਟਾਂ ਵਿੱਚ ਲਾਅ ਬਣ ਚੁੱਕਾ ਆਲਰੇਡੀ, ਔਰ ਲੇਟੈਸਟ ਬੀਜੇਪੀ ਰੂਲਡ ਸਟੇਟ ਉੱਤਰਾਖੰਡ ਵਿੱਚ ਵਿਸ਼ੇਸ਼ ਤੌਰ ਤੇ ਬੀਜੇਪੀ ਦੀ ਸਰਕਾਰ ਨੇ ਹੁਣੇ ਹੀ ਇਸ ਸਾਲ ਦੇ ਮਾਰਚ ਮਹੀਨੇ ਵਿੱਚ ਆਪਣੀ ਸਟੇਟ ਵਿੱਚ ਵੀ ਲਾਅ ਇਹ ਜਿਹੜਾ ਇੰਟਰੋਡਿਊਸ ਕੀਤਾ ਵਾ। ਜਿਹੜੀ ਮੈਂ ਡੈਮੋਗ੍ਰਾਫਿਕ ਸਿਚੁਏਸ਼ਨ, ਉਹਦਾ ਉਦਾਹਰਨ ਤੁਹਾਨੂੰ ਮਿਲ ਗਿਆ, ਜਦੋਂ ਜਗਤਪੁਰੇ ਵਿੱਚ ਪੰਚਾਇਤੀ ਚੋਣਾਂ ਵਿੱਚ ਮੋਹਾਲੀ ਦੇ ਇੱਕ ਪਿੰਡ ਵਿੱਚ ਜਦੋਂ ਉਹਨਾਂ ਨੇ ਵੋਟਰ ਸੂਚੀ ਲਈ, ਤਾਂ ਉਸ ਵੋਟਰ ਸੂਚੀ ਵਿੱਚ ਪਤਾ ਲੱਗਿਆ ਕਿ ਜਿਹੜਾ ਓਰੀਜਨਲ ਜਗਤਪੁਰੇ ਦੇ ਬਸ਼ਿੰਦੇ ਸੀਗੇ, ਉਹਨਾਂ ਦੀਆਂ ਵੋਟਾਂ ਸਿਰਫ 8-900 ਰਹਿ ਗਈਆਂ ਤੇ ਜਿਹੜੇ ਬਾਹਰੋਂ ਆ ਕੇ ਲੋਕੀ ਕਿਸੇ ਲਾਗੇ ਕਲੋਨੀ 'ਚ ਵਸੇ ਸੀ, ਸਰਕਾਰ ਨੇ ਉਹਨਾਂ ਦੀ ਵੋਟਾਂ ਚੱਕ ਕੇ ਜਗਤਪੁਰੇ ਵਿੱਚ 8 ਕੇ 9000 ਵੋਟ ਬਣਾ ਦਿੱਤੀ। ਕਿਉਂਕਿ ਅਕਸਰ ਜਿਹੜਾ ਪੰਜਾਬ 'ਚ ਆ ਗਿਆ, ਜਿਹੜਾ ਆਧਾਰ ਕਾਰਡ ਬਣ ਗਿਆ, ਉਹ ਕਿਤੇ ਨਾ ਕਿਤੇ ਤਾਂ ਵੋਟਰ ਬਣਨਾ ਹੀ ਆ। ਸੋ ਸਾਡਾ ਸਭ ਤੋਂ ਵੱਡਾ ਖਤਰਾ ਜਿਹੜਾ ਸਾਡੀ ਆਇਡੈਂਟੀਟੀ ਨੂੰ, ਸਾਡੀ ਪੰਜਾਬ ਦੀ ਐਗਜ਼ਿਸਟੈਂਸ ਨੂੰ, ਸਾਡੇ ਪੰਜਾਬ ਦੇ ਸੱਭਿਆਚਾਰ ਨੂੰ, ਸਾਡੀ ਜ਼ੁਬਾਨ ਨੂੰ, ਜਿਵੇਂ ਮੈਂ ਕਿਹਾ ਕਿ ਸਾਡੇ ਸਮਾਜ, ਧਾਰਮਿਕ ਅਤੇ ਜਿਹੜੇ ਸਮਾਜਿਕ ਰੀਤੀ ਰਿਵਾਜਾਂ ਨੂੰ ਪੈਂਦਾ ਵਾ। ਜਿਹੜੇ ਕੁਝ ਲੋਕ ਇਹ ਦਲੀਲ ਦਿੰਦੇ ਨੇ ਕਿ ਸਾਡੇ ਬੱਚੇ ਵੀ ਵਿਦੇਸ਼ਾਂ ਵਿੱਚ ਜਾ ਰਹੇ ਨੇ, ਉਹਦਾ ਜਵਾਬ ਜਿੱਦਾਂ ਭਗਵੰਤ ਮਾਨ ਨੂੰ ਪੁੱਛਿਆ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ ਜਾਂ ਕੁਝ ਸਾਡੇ ਆਪਣੀ ਪਾਰਟੀ ਦੇ ਲੀਡਰਸ ਨੂੰ ਕਈ ਵਾਰੀ ਪੁੱਛ ਲੈਂਦੇ ਨੇ ਬਾਹਰ ਕਿ ਤੁਸੀਂ, ਉਹ ਕਹਿੰਦੇ ਨੇ ਜੀ ਕਿ ਸਾਡੇ ਬੱਚੇ ਵੀ ਬਾਹਰ ਜਾ ਰਹੇ। ਉਹਨਾਂ ਨੂੰ ਮੇਰਾ ਇਹੀ ਜਵਾਬ ਆ ਕਿ ਤੁਸੀਂ ਇਹ ਦੱਸੋ ਕਿ ਸਾਡੇ ਪੰਜਾਬੀਆਂ ਨੂੰ ਵਿਸ਼ਵ ਦੇ ਵਿੱਚ, ਚਾਹੇ ਉਹ ਕੈਨੇਡਾ, ਚਾਹੇ ਅਮਰੀਕਾ, ਚਾਹੇ ਆਸਟ੍ਰੇਲੀਆ, ਨਿਊਜ਼ੀਲੈਂਡ, ਕੀ ਬਿਨਾਂ ਸ਼ਰਤ ਤੋਂ ਉੱਥੇ ਰਹਿਣ ਦਿੰਦਾ ਕੋਈ? ਜਿਹੜੀਆਂ ਪਾਸਪੋਰਟ ਹੋਣਾ ਇਹ ਸ਼ਰਤ ਹੈ, ਵੀਜ਼ਾ ਹੋਣਾ ਇਹ ਸ਼ਰਤ ਹੈ, ਪੀਆਰ ਦੀ ਐਪਲੀਕੇਸ਼ਨ ਦੇਣਾ ਉਹ ਸ਼ਰਤ ਹੈ, ਵਰਕ ਪਰਮਿਟ ਲੈਣਾ ਉਹ ਸ਼ਰਤ ਹੈ। ਔਰ ਇੱਕ ਇੰਪੋਰਟੈਂਟ ਗੱਲ ਹੋਰ ਆ ਕਿ ਇਹ ਜਿਹੜੇ ਦੇਸ਼ਾਂ ਦਾ ਮੈਂ ਨਾਮ ਲੈ ਰਿਹਾ, ਜਿੱਥੇ ਜ਼ਿਕਰ ਕਰਦੇ ਸਾਡੇ ਪੋਲੀਟੀਸ਼ੀਅਨ, ਇੱਕ ਗੱਲ ਅੱਛੀ ਤਰ੍ਹਾਂ ਯਾਦ ਰੱਖਿਓ ਕਿ ਉਹਨਾਂ ਦੇਸ਼ਾਂ ਦੀ ਓਰੀਜਨਲ ਆਬਾਦੀ ਨਹੀਂ ਸ਼ਿਫਟ ਕਰ ਰਹੀ ਕਿਤੇ ਵੀ, ਉਹ ਉੱਥੇ ਹੀ ਆ। ਕੈਨੇਡਾ ਉੱਥੇ ਹੀ ਆ, ਆਸਟ੍ਰੇਲੀਆ ਉੱਥੇ, ਅਮਰੀਕਾ, ਕਿਉਂਕਿ ਉਹਨਾਂ ਕੋਲ ਲੈਂਡ ਮਾਸ ਬਹੁਤ ਜ਼ਿਆਦਾ ਵਾ, ਉਹਨਾਂ ਕੋਲ ਰਕਬਾ ਇੰਨਾ ਜ਼ਿਆਦਾ, ਉਹਨਾਂ ਨੂੰ human resource, man power, work force ਚਾਹੀਦੀ ਆ। ਇਸ ਕਰਕੇ ਉਹ ਸੱਦਾ ਦਿੰਦੇ ਨੇ, ਜਦੋਂ ਉਹਨਾਂ ਦੀ ਵਰਕ ਫੋਰਸ ਪੂਰੀ ਹੋ ਜਾਂਦੀ ਆ, ਉਹ ਉੱਥੇ ਰੋਕ ਦਿੰਦੇ ਨੇ। ਹੁਣ ਲੇਟੈਸਟ ਤੁਸੀਂ ਦੇਖੋਗੇ ਕਿ ਕੈਨੇਡਾ ਤੇ ਅਮਰੀਕਾ ਨੇ ਬਹੁਤ ਸਖਤੀ ਕਰਤੀ ਆ, ਇਮੀਗ੍ਰੇਸ਼ਨ ਲਾਜ਼ ਨੂੰ ਬਹੁਤ ਟਾਈਟਨ ਕਰਤਾ। ਬਲਕਿ ਜਿਹੜਾ ਡੋਨਲਡ ਟਰੰਪ ਦੀ ਇਲੈਕਸ਼ਨ ਦਾ ਇੱਕ ਬੜਾ ਵੱਡਾ ਨੁਕਤਾ ਇਹ ਸੀਗਾ ਉੱਥੋਂ ਦੀ ਅਮਰੀਕਨਸ ਨੇ ਫੀਲ ਕੀਤਾ ਕਿ ਸਾਡੀਆਂ ਜੌਬਸ, ਸਾਡਾ ਜਿਹੜਾ ਕਲਚਰ, ਸਾਡੀ ਲੈਂਗੁਏਜ ਉਹ ਖਰਾਬ ਹੋ ਰਹੀ ਆ, ਤੁਸੀਂ ਵਿਸ਼ਵ ਚੋਂ ਆ ਰਹੇ ਬਾਹਰਲੇ ਲੋਕਾਂ ਨੂੰ ਰੋਕਿਆ ਜਾਵੇ। ਇਹ ਟਰੰਪ ਦਾ ਇੱਕ ਇਲੈਕਟੋਰਲ ਬਹੁਤ ਵੱਡਾ ਮੁੱਦਾ ਤੇ ਜਿਹੜੀ ਕੈਨੇਡਾ ਦੀ ਹੁਣ ਹੋਣ ਜਾ ਰਹੀ ਇਲੈਕਸ਼ਨ, ਉਸ ਇਲੈਕਸ਼ਨ ਵਿੱਚ ਵੀ ਜਿਹੜਾ ਟਰੂਡੋ ਦੇ ਆਪੋਜ਼ਿਟ ਕੈਂਪ ਹੈਗਾ ਵਾ, ਉਹਨਾਂ ਦਾ ਬਹੁਤ ਵੱਡਾ ਮੁੱਦਾ ਇਹੀ ਆ ਕਿ ਅਸੀਂ ਬਾਹਰੋਂ ਕਿਸੇ ਨੂੰ ਆਉਣ ਨਹੀਂ ਦੇਣਾ ਚਾਹੁੰਦੇ। ਤੋ ਮੈਂ ਤਾਂ ਫਿਰ ਇਹ ਕਹਿ ਰਿਹਾ ਵਾਂ ਕਿ ਭਾਰਤ ਸਾਡਾ ਇੱਕ ਦੇਸ਼ ਆ, ਮੈਂ ਕਿਸੇ ਦੇ ਖਿਲਾਫ ਨਹੀਂਗਾ, ਜੀ ਸਦਕੇ ਆਓ, ਲੇਕਿਨ ਕੋਈ ਨਾ ਕੋਈ ਕਾਨੂੰਨ ਅਸੂਲ, ਕੋਈ ਨਾ ਕੋਈ ਸ਼ਰਤ ਕੋਈ ਪੂਰੀ ਕਰਕੇ ਆਉਣ। ਕਿਉਂਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਅਨਰਜਿਸਟਰਡ, ਅਨਵੈਰੀਫਾਈਡ ਇੰਨੀ ਕੁ ਵੱਡੀ ਆਬਾਦੀ ਆ, ਜਿਹਦੇ ਕਰਕੇ ਬਹੁਤ ਵੱਡਾ ਕਾਨੂੰਨ, ਲਾਅ ਐਂਡ ਆਰਡਰ ਇਸ਼ੂ ਬਣ ਰਿਹਾ, ਬਹੁਤ ਜ਼ਿਆਦਾ ਕ੍ਰਾਈਮ ਹੋ ਰਿਹਾ ਵਾ, ਬਹੁਤ ਜ਼ਿਆਦਾ ਚੋਰੀਆਂ, ਬਹੁਤ ਜ਼ਿਆਦਾ ਕਤਲੋਗਾਰਤ। ਆਹ ਤਾਜ਼ਾ ਮਿਸਾਲ ਕੁੰਬੜਾ ਪਿੰਡ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਮਾਰ ਦੇਣਾ ਤੇ ਪੁਲਿਸ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਧਰਨਾ ਲੱਗਾ, ਮੁਜ਼ਾਹਰਾ ਹੋਇਆ ਤੇ ਫਿਰ ਪੁਲਿਸ ਨੇ ਕੁਝ ਉਹਦੇ ਮਾੜਾ ਮੋਟਾ ਜਿਹੜਾ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਆ। ਦੂਜਾ ਮੈਂ ਕਹਿ ਰਿਹਾ ਸੀਗਾ ਕਿ ਜਿੱਦਾਂ ਮੈਂ ਕਿਹਾ ਕਿ ਅਸੀਂ ਕਿਸੇ ਦੇ ਖਿਲਾਫ ਨਹੀਂ ਗੇ। ਅਸੀਂ ਹਿਮਾਚਲ ਜਾਂਦੇ ਆ, ਹਿਮਾਚਲ ਪ੍ਰਦੇਸ਼ ਵਿੱਚ ਵੜਦਿਆਂ ਨੂੰ ਸਾਡੇ ਕੋਲ 50 ਰੁਪਏ ਪ੍ਰਤੀ ਗੱਡੀ ਉਹ ਟੋਲ ਟੈਕਸ ਕਲੈਕਟ ਕਰ ਰਹੇ ਨੇ, ਉਹ ਵੀ ਇੱਕ ਲਾਅ ਉਹਨਾਂ ਦਾ। ਔਰ ਇੱਥੇ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮੈਂ ਬਿੱਲ ਦਿੱਤਾ ਸੀਗਾ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਮੇਰੇ ਕੋਲ ਸਾਰਾ ਰਿਕਾਰਡ ਹੈ ਚੰਗੀ ਤਰ੍ਹਾਂ ਨਾਲ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਸ ਬਿੱਲ ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਔਰ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਨੇ ਠੰਡੇ ਬਸਤੇ ਵਿੱਚ ਪਾਤਾ। ਮੈਨੂੰ ਦੋ ਚਿੱਠੀਆਂ ਭੇਜੀਆਂ ਸਪੀਕਰ ਨੇ। ਮੈਂ ਤੁਹਾਨੂੰ ਚਿੱਠੀਆਂ ਦਾ ਤੁਹਾਨੂੰ ਈਮੇਲ ਵੀ ਕਰ ਦੂੰਗਾ ਉਹਨੂੰ ਸਕੈਨ ਕਰਕੇ। ਇੱਕ ਮੈਨੂੰ ਭੇਜੀ ਉਹਨਾਂ ਨੇ 22 ਜੂਨ 2023 ਨੂੰ, ਮੈਨੂੰ ਲਿਖ ਦਿੱਤਾ ਉਹਨਾਂ ਨੇ ਕਿ ਤੁਹਾਡਾ ਜਿਹੜਾ ਹਿਮਾਚਲ ਪ੍ਰਦੇਸ਼, sorry, Punjab Tenancy Land Reforms Bill 2023 ਅਸੀਂ ਭੇਜ ਦਿੱਤਾ ਅੱਗੇ Department of Revenue, Rehabilitation and Disaster Management। ਦੇਖੋ ਕਿੱਡੀ ਹਾਸੋਹੀਣੀ ਗੱਲ ਆ ਕਿ ਐਡਾ ਅਹਿਮ ਬਿੱਲ ਪੇਸ਼ ਕੀਤਾ ਵਾ ਤੇ ਆ ਪਹਿਲੀ ਚਿੱਠੀ ਮੈਨੂੰ ਭੇਜਦੇ ਆ 22 ਜੂਨ 2023 ਨੂੰ, ਅਖੇ ਜੀ ਇਹਦੇ ਵਿੱਚ ਫਾਈਨੈਂਸ਼ੀਅਲ ਐਸਪੈਕਟਸ ਇਨਵੋਲਵਡ ਨੇ, ਇਸ ਕਰਕੇ ਅਸੀਂ ਆ ਮਾਲ ਵਿਭਾਗ ਤੇ ਡਿਜ਼ਾਸਟਰ ਮੈਨੇਜਮੈਂਟ ਨੂੰ ਭੇਜਤਾ।